ਸੰਨ ਉੱਨੀ ਸੌ ਇਕਾਨਵੇਂ ਈਸਵੀ, ਪੰਜਾਬ ਦਾ ਮਾਝਾ ਖੇਤਰ, ਗੁਜਰਾਂਵਾਲਾ ਦੀ ਪਵਿੱਤਰ ਧਰਤੀ ਤੇ ਖੱਤਰੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲਾ ਪਰਿਵਾਰ, ਜਿਸ ਦੇ ਘਰ ਜਨਮ ਲਿਆ ਮਹਾਨ ਸੂਰਮੇ ਨੇ। khalsa raj ਦੀ ਸਰਹੱਦਾਂ ਦਾ ਰਖਵਾਲਾ, ਉਹ ਯੋਧਾ ਜਿਸ ਦਾ ਨਾਮ ਸੁਣ ਕੇ ਅਫਗਾਨ ਵੀ ਕੰਬਣ ਲੱਗਦੇ ਸਨ। ਇਹ ਕਹਾਣੀ ਹੈ ਪੰਜਾਬ ਦੇ ਅਸਲ ਸ਼ੇਰ ਦੀ, hari singh nalwa। ਮਾਤਾ ਧਰਮ ਕੌਰ ਤੇ ਪਿਤਾ ਗੁਰਦਿਆਲ ਸਿੰਘ ਦੇ ਘਰ ਇੱਕ ਲਾਲ ਪੈਦਾ ਹੁੰਦਾ, ਜਿਸ ਦਾ ਨਾਮ ਰੱਖਿਆ ਜਾਂਦਾ ਹਰੀ ਸਿੰਘ। ਮਾਤਾ ਪਿਤਾ ਆਪਣੇ ਲਾਲ ਨਾਲ ਬਹੁਤ ਖੁਸ਼ ਰਹਿੰਦੇ ਆ ਤੇ ਪੂਰਾ ਪਰਿਵਾਰ ਆਪਣੇ ਲਾਲ ਦੀ ਪੂਰੀ ਪਰਵਰਿਸ਼ ਕਰਦਾ ਤੇ ਆਮ ਪਰਿਵਾਰ ਵਾਂਗ ਪੂਰਾ ਪਰਿਵਾਰ ਬਹੁਤ ਖੁਸ਼ ਰਹਿੰਦਾ। ਕੁਝ ਸਮਾਂ ਬੀਤਦਾ ਤੇ ਹਰੀ ਸਿੰਘ ਸੱਤ ਸਾਲ ਦੇ ਹੋ ਜਾਂਦੇ ਆ। ਇਸ ਖੁਸ਼ੀਆਂ ਭਰੇ ਪਰਿਵਾਰ ਤੇ ਅਜਿਹੀ ਨਜ਼ਰ ਲੱਗਦੀ ਆ ਕਿ ਸੰਨ ਸਤਾਰਾਂ ਸੌ ਅਠਾਨਵੇਂ ਈਸਵੀ ਵਿੱਚ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਹਰੀ ਸਿੰਘ ਤੇ ਮਾਤਾ ਧਰਮ ਕੌਰ ਇਕੱਲੇ ਹੀ ਰਹਿ ਜਾਂਦੇ ਆ। ਪਰ ਮਾਤਾ ਧਰਮ ਕੌਰ ਹੌਸਲਾ ਨਹੀਂ ਹਾਰਦੀ, ਉਹ ਹਰੀ ਸਿੰਘ ਦੀ ਪਰਵਰਿਸ਼ ਵਿੱਚ ਜੁਟ ਜਾਂਦੀ ਆ। ਮਾਤਾ ਆਪਣੇ ਪੁੱਤ ਦੀ ਪਰਵਰਿਸ਼ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡਦੀ। ਦਸ ਸਾਲ ਦੀ ਉਮਰ ਵਿੱਚ ਹਰੀ ਸਿੰਘ ਅੰਮ੍ਰਿਤ ਸੰਚਾਰ ਕਰ ਲੈਂਦੇ ਆ। ਉਸ ਤੋਂ ਬਾਅਦ ਉਹ ਖਾਲਸਾ ਵਜੋਂ ਦਿਖਾਈ ਦਿੰਦੇ ਆ। ਬਾਰਾਂ ਸਾਲਾਂ ਦੀ ਉਮਰ ਵਿੱਚ ਉਹ ਘੋੜਸਵਾਰੀ ਅਤੇ ਯੁੱਧ ਕਲਾ ਵਿੱਚ ਮਾਹਰ ਹੋ ਜਾਂਦੇ ਆ।